ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਰਬਾਰ ਵਾਲੇ ਖੈਮੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਝੂਲ ਰਿਹਾ ਸੀ। ਬਾਹਰ ਦੋ ਸਿੰਘ ਬਰਛੇ ਲਈ ਪੂਰੀ ਮੁਸਤੈਦੀ ਨਾਲ ਪਹਿਰਾ ਦੇ ਰਹੇ ਸਨ। ਖੈਮੇ ਅੰਦਰ ਗੁਰੂ ਗੋਬਿੰਦ ਸਿੰਘ ਆਪਣੇ ਸਿੰਘਾਂ ਨਾਲ ਬੈਠ ਕਰ ਰਹੇ ਸਨ। ਹਰ ਰੋਜ਼ ਦੇ ਮਸਲਿਆਂ ਬਾਰੇ ਵਿਚਾਰ ਕਰਦਿਆਂ ਗੁਰੂ ਨੇ ਦੱਸਿਆ, ਸਿੱਖਾਂ ਸੇਵਕਾਂ ਔਰ ਸਥਾਨਕ ਬਖਸ਼ਿੰਦਿਆਂ ਦੀ ਮਦਦ ਨਾਲ ਅਸੀਂ ਜ਼ਮੀਨ ਦਾ ਇੱਕ ਟੁਕੜਾ ਖਰੀਦ ਕਰ ਲਿਆ ਹੈ। ਮਾਧੋਦਾਸ ਉਸ ਵੇਲੇ ਦੂਰੋਂ ਹੀ ਸਿਰ ਝੁਕਾ ਕੇ ਸਭਨਾਂ ਤੋਂ ਪਿੱਛੇ ਆ ਕੇ ਬੈਠ ਗਿਆ। ਸੁਣਦਿਆਂ ਹੀ ਸਿੰਘਾਂ ਨੇ ਜੈਕਾਰਾ ਛੱਡਿਆ। ਗੁਰੂ ਨੇ ਕਿਹਾ, ਅਕਾਲ ਪੁਰਖ ਦੀ ਕਿਰਪਾ ਨਾਲ ਅਸੀਂ ਇੱਥੇ ਇੱਕ ਨਗਰ ਵਸਾਵਾਂਗੇ ਔਰ ਇਸ ਦਾ ਨਾਉਂ ਅਬਚਲ ਨਗਰ ਰੱਖਾਂਗੇ। ਆਨੰਦਪੁਰ ਵਾਂਗ ਇੱਥੇ ਵੀ ਨਿਤ ਦਿਨ ਦੀਵਾਨ ਸਜਣਗੇ, ਕਸਰਤੀ ਖੇਡਾਂ ਹੋਵਣਗੀਆਂ, ਜੰਗੀ ਅਭਿਆਸ ਹੋਵਣਗੇ। ਸਿੰਘਾਂ ਨੇ ਫਿਰ ਜੈਕਾਰਾ ਛੱਡਿਆ। ਇਸੇ ਵੇਲੇ ਇੱਕ ਪਠਾਣ ਉੱਠਿਆ, ਗੁਰੂ ਪਾਸ ਆ ਕੇ ਹੱਥ ਜੋੜੇ, ਸੀਸ ਨਿਵਾਇਆ ਤੇ ਬੋਝੇ ਵਿੱਚੋਂ ਇੱਕ ਖੱਤ ਕੱਢ ਕੇ ਗੁਰੂ ਨੂੰ ਦਿੱਤਾ। ਸਿੰਘ ਹੈਰਾਨੀ ਨਾਲ ਪਠਾਣ ਵੱਲ ਵੇਖਣ ਲੱਗੇ। ਖੱਤ ਪੜ੍ਹਦਿਆਂ ਗੁਰੂ ਦਾ ਮੁਖ ਦੁੱਖ ਅਤੇ ਚਿੰਤਾ ਵਿੱਚ ਗਰਸਿਆ ਗਿਆ। ਪਠਾਨ ਨੂੰ ਆਪਣੇ ਪਾਸ ਹੀ ਬੈਠਣ ਦਾ ਇਸ਼ਾਰਾ ਕਰਕੇ ਗੁਰੂ ਬੋਲੇ, ਖਾਲਸਾ ਜੀ, ਆਪ ਸਭ ਨੂੰ ਯਾਦ ਹੈ ਪਾਉਂਟਾ ਠਹਿਰਨ ਸਭੇ ਭੰਗਾਣੀ ਦਾ ਯੁੱਧ ਹੋਇਆ ਸੀ। ਇਸ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਨੇ ਸਿੰਘਾਂ ਦੀ ਬਹੁਤ ਮਦਦ ਕੀਤੀ ਸੀ। ਉਸ ਦੇ ਦੋ ਪੁੱਤਰ ਇਸ ਯੁੱਧ ਵਿੱਚ ਸ਼ਹੀਦ ਹੋ ਗਏ ਸਨ। ਉਸ ਦੀ ਭੈਣ ਨਸੀਰਾਂ ਨੇ ਇਹ ਖੱਤ ਲਿਖਿਆ ਹੈ। ਬਾਦਸ਼ਾਹ ਦੇ ਸੈਨਿਕਾਂ ਨੇ ਪੀਰ ਬੁੱਧੂ ਸ਼ਾਹ ਨੂੰ ਇਸ ਲਈ ਕਤਲ ਕਰ ਦਿੱਤਾ ਹੈ ਕਿ ਉਸ ਨੇ ਸਿੱਖਾਂ ਦੀ ਇਮਦਾਦ ਕੀਤੀ ਹੈ। ਮੈਂ ਆਪ ਦੇ ਦਰਸ਼ਨ ਨਹੀਂ ਕੀਤੇ, ਪਰ ਆਪ ਦੀ ਮੁਰੀਦ ਹਾਂ। ਬਹੁਤ ਜਲਦੀ ਮੈਨੂੰ ਵੀ ਕਤਲ ਕਰ ਦਿੱਤਾ ਜਾਏਗਾ। ਮੈਂ ਆਪ ਨੂੰ ਆਖਰੀ ਅਦਾਬ ਭੇਜਦੀ ਹੋਈ ਵਾਅਦਾ ਕਰਦੀ ਹਾਂ, ਮੈਂ ਸੂਰਬੀਰਾਂ ਦੀ ਮੌਤ ਮਰਾਂਗੀ। ਗੁਰੂ ਸਿੰਘਾਂ ਨੂੰ ਸੰਗਤ ਨੂੰ ਖੱਤ ਸੁਣਾ ਰਹੇ ਸਨ। ਪਿੱਛੇ ਬੈਠੇ ਮਾਧੋਦਾਸ ਨੂੰ ਰੋਹ ਚੜ੍ਹ ਰਿਹਾ ਸੀ। ਮੁਗਲ ਹੁਣ ਇੰਨੇ ਜ਼ਾਲਮ ਹੋ ਗਏ ਹਨ, ਔਰਤਾਂ ਉੱਪਰ ਵੀ। ਗੁਰੂ ਆਖ ਰਹੇ ਸਨ, ਸੂਬੇਦਾਰ ਵਜ਼ੀਰ ਖਾਨ ਇੰਨੀਆਂ ਨੀਚ ਹਰਕਤਾਂ ਪਰ ਉਤਰ ਆਇਆ ਹੈ। ਉਹ ਹਰ ਸ਼ੱਕੀ ਦਿਸਦੇ ਬੰਦੇ ਨੂੰ ਚੁਣ ਚੁਣ ਕੇ ਮਰਵਾ ਰਿਹਾ ਹੈ। ਉਹ ਸਮਝਦਾ ਹੈ ਮੁਗਲਾਂ ਨੇ ਸਿੱਖਾਂ ਨੂੰ ਪੰਜਾਬ ਵਿੱਚੋਂ ਖਦੇੜ ਦਿੱਤਾ ਹੈ। ਉਹ ਭੁੱਲਦਾ ਹੈ, ਉਹ ਨਹੀਂ ਜਾਣਦਾ ਸਿੱਖ ਐਸੀ ਮਿੱਟੀ ਦੇ ਬਣੇ ਹੋਏ ਨੇ, ਇਹ ਮਰ ਕੇ ਵੀ ਫਿਰ ਜੀ ਉੱਠਦੇ ਨੇ। ਇਹ ਆਪਣੀ ਰਾਖ ਵਿੱਚੋਂ ਫਿਰ ਪੈਦਾ ਹੋ ਜਾਂਦੇ ਨੇ। ਅਸੀਂ ਤੁਰਕਾਂ ਦੇ ਹਰ ਜ਼ੁਲਮ ਦਾ ਮੁਕਾਬਲਾ ਕਰਾਂਗੇ। ਅਸਾਂ ਲਈ ਹਿੰਦੂ, ਮੁਸਲਮਾਨ, ਪਠਾਣ, ਰਾਜਪੂਤ, ਮਰਾਠੇ ਸਭ ਇੱਕੋ ਹਨ। ਅਗਰ ਕੋਈ ਮੁਸਲਮਾਨ ਖਾਲਸੇ ਪ੍ਰਤੀ ਵਫਾਦਾਰ ਹੈ।
ਅਸਾਂ ਦੇ ਅਸੂਲਾਂ ਨੂੰ ਮੰਨਦਾ ਹੈ, ਅਸੀਂ ਉਸ ਦਾ ਆਦਰ ਕਰਦੇ ਹਾਂ। ਅਗਰ ਕੋਈ ਸਿੰਘ ਅਸਾਂ ਨਾਲ ਗੱਦਾਰੀ ਕਰਦਾ ਹੈ ਤਾਂ ਉਸ ਨਾਲ ਦੁਸ਼ਮਣ ਜੈਸਾ ਵਿਵਹਾਰ ਹੋਏਗਾ। ਜਿਸ ਵੇਲੇ ਗੁਰੂ ਇਹ ਸਭ ਆਖ ਰਹੇ ਸਨ, ਸੰਗਤ ਵਿੱਚ ਸਥਾਨਕ ਮਰਾਠਾ ਲੋਕ ਅਤੇ ਕੁਝ ਪਠਾਣ ਵੀ ਬੈਠੇ ਹੋਏ ਸਨ। ਇਹਨਾਂ ਚਾਰ ਪੰਜ ਪਠਾਨਾਂ ਵਿੱਚ ਇੱਕ ਗੁਲਖਾਨ ਨੌਜਵਾਨ ਵੀ ਬੈਠਿਆ ਹੋਇਆ ਸੀ। ਇਹ ਪਠਾਨ ਕੁਝ ਦਿਨਾਂ ਤੋਂ ਗੁਰੂ ਦਾ ਸ਼ਰਧਾਲੂ ਬਣਿਆ ਹੋਇਆ ਸੀ। ਗੁਰੂ ਸ਼ਬਦ ਚਰਚਾ ਕਰ ਰਹੇ ਸਨ, ਮਨੁੱਖ ਕੋਈ ਵੀ ਧਰਮ ਗ੍ਰਹਿਣ ਕਰ ਲਵੇ, ਅਗਰ ਉਹ ਪਾਪ ਕਰਨਾ, ਨਿਰਦੋਸ਼ੀ ਉੱਪਰ ਜ਼ੁਲਮ ਕਰਨਾ ਨਹੀਂ ਛੱਡਦਾ ਤਾਂ ਧਰਮ ਉਸ ਦੀ ਕੁਝ ਵੀ ਮਦਦ ਨਹੀਂ ਕਰ ਸਕਦਾ। ਉਸ ਵੇਲੇ ਨਾ ਗੁਰੂ ਨੂੰ ਪਤਾ ਸੀ, ਨਾ ਹੀ ਕੋਈ ਸਿੰਘ ਜਾਣ ਸਕਿਆ। ਪਠਾਨਾਂ ਵਿੱਚ ਬੈਠਾ ਗੁਲਖਾਨ ਸੂਬਾ ਵਜ਼ੀਰ ਖਾਨ ਦਾ ਭੇਜਿਆ ਹੋਇਆ ਪਠਾਨ ਸੀ, ਜਿਸ ਨੂੰ ਗੁਰੂ ਨੂੰ ਭਰੋਸੇ ਵਿੱਚ ਲੈ ਕੇ ਵਾਰ ਕਰਨਾ ਸੀ। ਉਸ ਨੂੰ ਜੰਨਤ ਦੇ ਖਵਾਬ ਦਿਖਾਏ ਗਏ ਸਨ। ਇਹ ਜਹਾਦ ਹੈ, ਇਸ ਵਿੱਚ ਮੌਤ ਵੀ ਆ ਗਈ ਤਾਂ ਹੂਰਾਂ ਹਾਸਲ ਹੋਣਗੀਆਂ। ਅਗਰ ਗੁਰੂ ਨੂੰ ਕਤਲ ਕਰਕੇ ਜਿੰਦਾ ਮੁੜ ਆਇਆ ਤਾਂ ਹਕੂਮਤ ਵੱਲੋਂ ਜਾਗੀਰਾਂ ਬਖਸ਼ੀਆਂ ਜਾਣਗੀਆਂ ਔਰ ਮੁਗਲ ਸੈਨਾ ਵਿੱਚ ਉੱਚਾ ਰੁਤਬਾ ਦਿੱਤਾ ਜਾਏਗਾ। ਇਸ ਲਾਲਚ ਵਿੱਚ ਗੁਲਖਾਨ ਹਰ ਰੋਜ਼ ਸੁਬਹ ਸ਼ਾਮ ਗੁਰੂ ਦੇ ਲਾਗੇ ਰਹਿਣ ਦਾ ਯਤਨ ਕਰਦਾ ਸੀ। ਉਹ ਅੱਖਾਂ ਬੰਦ ਕਰਕੇ, ਹੱਥ ਜੋੜ ਕੇ, ਸਿਰ ਝੁਕਾ ਕੇ ਇਸ ਤਰ੍ਹਾਂ ਮੀਸਣਾ ਜਿਹਾ ਬਣ ਕੇ ਗੁਰੂ ਦਰਬਾਰ ਵਿੱਚ ਬੈਠਦਾ। ਗੁਰੂ ਵੀ ਉਸ ਦੀ ਸ਼ਰਧਾ ਤੋਂ ਪ੍ਰਭਾਵਿਤ ਹੋ ਗਏ। ਗੁਰੂ ਦੀਆਂ ਗੱਲਾਂ ਉਹ ਪੂਰੇ ਧਿਆਨ ਨਾਲ ਸੁਣ ਰਿਹਾ ਸੀ। ਪਠਾਨਾਂ ਦੀ ਬਹਾਦਰੀ ਦੇ ਅਸੀਂ ਸਦਾ ਕਾਇਲ ਰਹੇ ਹਾਂ। ਪੀਰ ਬੁੱਧੂ ਸ਼ਾਹ ਨੇ ਸੱਚਾਈ ਦਾ ਸਾਥ ਦਿੱਤਾ ਹੈ। ਵਜ਼ੀਰ ਖਾਨ ਸ਼ਾਇਦ ਆਪਣਾ ਦਿਮਾਗੀ ਤਵਾਜ਼ਨ ਖੋ ਚੁੱਕਿਆ ਹੈ। ਮਾਸੂਮ ਬੱਚਿਆਂ ਅਤੇ ਬੰਦਿਆਂ ਦਾ ਖੂਨ ਉਸ ਦੇ ਸਿਰ ਨੂੰ ਚੜ੍ਹ ਗਿਆ ਹੈ। ਹੁਣ ਉਹ ਆਪਣੇ ਪਰਛਾਵਿਆਂ ਤੋਂ ਡਰਨ ਲੱਗਾ ਹੈ। ਉਸ ਨੂੰ ਡਰ ਹੈ ਸਿੰਘ ਉਸ ਪਾਸੋਂ ਬਦਲਾ ਜ਼ਰੂਰ ਲੈਣਗੇ। ਇਸੇ ਡਰ ਕਾਰਨ ਉਸਨੇ ਪੀਰ ਬੁੱਧੂ ਸ਼ਾਹ ਉੱਪਰ ਫੌਜ ਨਾਲ ਹਮਲਾ ਕੀਤਾ ਹੈ। ਹੁਣ ਉਸ ਦੀ ਭੈਣ ਨਸੀਰਾਂ ਨੂੰ ਵੀ ਕਤਲ ਕਰਵਾ ਸਕਦਾ ਹੈ। ਐਸੇ ਪਾਪੀ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ। ਗੁਰੂ ਦੀਆਂ ਇਹ ਗੱਲਾਂ ਬੈਰਾਗੀ ਮਾਧੋ ਦਾਸ ਵੀ ਸੁਣ ਰਿਹਾ ਸੀ ਤੇ ਉੱਥੇ ਬੈਠਾ ਪਠਾਣ ਗੁਲਖਾਨ ਵੀ। ਦੋਵੇਂ ਆਪੋ ਆਪਣੇ ਢੰਗ ਨਾਲ ਸੋਚ ਰਹੇ ਸਨ। ਮਾਧੋ ਦਾਸ ਦਾ ਖੂਨ ਪੰਘਰਨ ਲੱਗਾ ਤੇ ਬੈਰਾਗੀ ਦਾ ਚੋਲਾ ਲਾਹੁਣ ਬਾਰੇ ਸੋਚਣ ਲੱਗਾ। ਦੂਜੇ ਪਾਸੇ ਗੁਲਖਾਨ ਜਿਵੇਂ-ਜਿਵੇਂ ਗੁਰੂ ਦੀਆਂ ਗੱਲਾਂ ਸੁਣਦਾ ਜਾ ਰਿਹਾ ਸੀ, ਉਹ ਘ੍ਰਿਣਾ ਨਾਲ ਭਰਦਾ ਜਾ ਰਿਹਾ ਸੀ। ਉਸ ਨੂੰ ਜੰਨਤ ਦੀਆਂ ਹੂਰਾਂ ਨਜ਼ਰ ਆ ਰਹੀਆਂ ਸਨ। ਉਸ ਦਾ ਜੀਅ ਕਰਦਾ ਸੀ ਉਹ ਉੱਠੇ ਤੇ ਗੁਰੂ ਦੀ ਛਾਤੀ ਵਿੱਚ ਛੁਰਾ ਘੋਪ ਕੇ ਕਹੇ, ਦਿਮਾਗੀ ਤਵਾਜ਼ਨ ਵਜ਼ੀਰ ਖਾਨ ਦਾ ਨਹੀਂ, ਗੁਰੂ ਦਾ ਹਿੱਲ ਗਿਆ ਹੈ। ਗੁਲਖਾਨ ਦੇ ਲਾਗੇ ਬੈਠੇ ਸਿੰਘ ਹੈਰਾਨ ਸਨ, ਇਹ ਪਠਾਨ ਇੰਨਾ ਬੇਚੈਨ ਕਿਉਂ ਹੈ ਤੇ ਇਸ ਨੂੰ ਅਜਿਹੇ ਮੌਸਮ ਵਿੱਚ ਵੀ ਪਸੀਨਾ ਕਿਉਂ ਆ ਰਿਹਾ ਹੈ?
ਉਦੋਂ ਕਿਸੇ ਵੀ ਸਿੰਘ ਨੂੰ ਇਸ ਪਠਾਣ ਉੱਪਰ ਜ਼ਰਾ ਜਿੰਨਾ ਵੀ ਸ਼ੱਕ ਨਹੀਂ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਪਠਾਣ ਗੁਰੂ ਦਾ ਹਤਿਆਰਾ ਹੋਵੇਗਾ। ਮਾਧੋਦਾਸ ਦਾ ਮਨ ਉਪਰਾਮ ਰਹਿਣ ਲੱਗਾ। ਮੱਠ ਵਿੱਚ ਉਸਦਾ ਜੀਅ ਘਬਰਾਉਂਦਾ। ਗੋਦਾਵਰੀ ਨਦੀ ਦੇ ਕੰਢੇ ਵੀ ਉਸਨੂੰ ਸ਼ਾਂਤੀ ਨਾ ਮਿਲਦੀ। ਹੁਣ ਉਹ ਰੋਗੀਆਂ ਨੂੰ ਵੀ ਵਧੇਰੇ ਨਾ ਮਿਲਦਾ। ਉਸਦੇ ਚੇਲੇ ਵੀ ਦਵਾ ਬੂਟੀ ਦੇ ਦਿੰਦੇ। ਮਨ ਵਿੱਚ ਉੱਠ ਰਹੇ ਕੁਝ ਸ਼ੰਕੇ ਅਤੇ ਪ੍ਰਸ਼ਨ ਉਸਨੂੰ ਬੇਚੈਨ ਕਰੀ ਰੱਖਦੇ। ਸਿੱਖਾਂ ਦੇ ਗੁਰੂ ਬਾਰੇ ਸੋਚਦਿਆਂ ਉਹ ਹੈਰਾਨ ਵੀ ਹੁੰਦਾ, ਉਸਨੂੰ ਦੁੱਖ ਵੀ ਹੁੰਦਾ। ਸਭ ਕੁਝ ਗਵਾ ਲਿਆ, ਪਰਿਵਾਰ, ਸੰਤਾਨ, ਜ਼ਮੀਨ, ਪਰ ਜ਼ੁਲਮਾਂ ਅਤੇ ਅਨਿਆਏ ਵਿਰੁੱਧ ਲੜਨ ਦੀ ਇੱਛਾ ਨਹੀਂ ਮਰੀ। ਗੁਰੂ ਦੀਆਂ ਅੱਖਾਂ ਵਿੱਚ ਉਦਾਸੀ ਤਾਂ ਦਿਸਦੀ ਹੈ, ਨਿਰਾਸ਼ਾ ਨਹੀਂ ਦਿਸਦੀ। ਅਜਿਹੇ ਬਲਵਾਨ ਇੱਛਾ ਸ਼ਕਤੀ ਵਾਲਾ ਪੁਰਸ਼ ਮੇਰੇ ਜਿਹੇ ਬੈਰਾਗੀ ਫੌਜ ਦੀ ਅਗਵਾਈ ਲਈ ਆਖਦਾ ਹੈ। ਉਹ ਖੁਦ ਇਹ ਕਾਰਜ ਕਿਉਂ ਨਹੀਂ ਕਰਨਾ ਚਾਹੁੰਦਾ? ਇੱਥੇ ਜ਼ਮੀਨ ਵੀ ਖਰੀਦ ਲਈ ਹੈ। ਮੁਗਲਾਂ ਤੋਂ ਡਰਦਿਆਂ ਇੱਥੇ ਪੱਕੇ ਤੌਰ ਤੇ ਵਸਣ ਦਾ ਇਰਾਦਾ ਤਾਂ ਨਹੀਂ ਹੈ ਸਿੰਘ ਸਾਹਿਬ ਦਾ? ਗੁਰੂ ਨਾਲ ਇਹ ਗੱਲਾਂ ਸਾਫ਼ ਕਰਨੀਆਂ ਜ਼ਰੂਰੀ ਨੇ। ਅਜਿਹੇ ਵਿਚਾਰਾਂ ਵਿੱਚ ਉਲਝਿਆ ਮਾਧੋਦਾਸ ਸਿੰਘਾਂ ਨੂੰ ਜੰਗੀ ਦਾਅ ਪੇਚਾਂ ਦੇ ਅਭਿਆਸ ਤੋਂ ਬਾਅਦ ਇੱਕ ਦਿਨ ਗੁਰੂ ਦੇ ਖੈਮੇ ਵਿੱਚ ਆ ਬੈਠਾ। ਪਹਿਲਾਂ ਸਰਸਰੀ ਗੱਲਾਂ ਹੁੰਦੀਆਂ ਰਹੀਆਂ, ਫਿਰ ਗੁਰੂ ਨੇ ਸਰਹਿੰਦ ਦੇ ਵਜ਼ੀਰ ਖਾਨ ਦੀਆਂ ਗੱਲਾਂ ਤੋਰ ਲਈਆਂ। ਸਿੰਘ ਸਾਹਿਬ ਜੀ, ਮਾਧੋਦਾਸ ਬੋਲਿਆ, ਮੇਰੇ ਸੁਆਮੀ ਆਖਿਆ ਕਰਦੇ ਸਨ, ਇੱਕ ਸੱਚਾ ਹਿੰਦੂ ਜਾਂ ਸੱਚਾ ਮੁਸਲਮਾਨ ਆਪਣੀ ਪੂਰੀ ਜ਼ਿੰਦਗੀ ਆਪਣੇ ਇਸ਼ਟ ਜਾਂ ਆਪਣੇ ਅੱਲਾ ਦੀ ਤਾਬੇਦਾਰੀ ਵਿੱਚ ਢਾਲ ਦਿੰਦਾ ਹੈ, ਪਰ ਸਰਹਿੰਦ ਦੇ ਨਵਾਬ ਨੂੰ ਤਾਂ ਜਾਪਦਾ ਹੈ ਅੱਲਾ ਦਾ ਖੌਫ ਹੀ ਨਹੀਂ। ਮਾਸੂਮਾਂ ਉੱਪਰ, ਔਰਤਾਂ ਉੱਪਰ ਜ਼ੁਲਮ ਕਰਕੇ ਤਾਂ ਉਹ ਆਪਣੇ ਕੁਰਾਨ ਦਾ ਵੀ ਨਿਰਾਦਰ ਕਰ ਰਿਹਾ ਹੈ। ਮਾਧੋਦਾਸ, ਜਦ ਮਨੁੱਖ ਜ਼ੁਲਮਾਂ ਔਰ ਅੱਤਿਆਚਾਰਾਂ ਵਿੱਚ ਸਭ ਹੱਦਾਂ ਪਾਰ ਕਰ ਜਾਂਦਾ ਹੈ ਔਰ ਖੁੱਲ੍ਹਮ ਖੁੱਲ੍ਹਾ ਖੁਦਾ ਦੀ, ਪਰਮਾਤਮਾ ਦੀ ਤੋਹੀਨ ਕਰਨ ਲੱਗਦਾ ਹੈ, ਉਹ ਧਰਤੀ ਪਰ ਭਾਰ ਬਣ ਜਾਂਦਾ ਹੈ। ਇਸ ਕਾਰਨ ਉਸ ਨੂੰ ਇਸ ਦੁਨੀਆ ਤੋਂ ਮਿਟਾ ਦਿੱਤਾ ਜਾਵੇ। ਐਸੇ ਮਨੁੱਖ ਦਾ ਹਸ਼ਰ ਇਹੀ ਹੋਣਾ ਚਾਹੀਦਾ ਹੈ, ਮਾਧੋਦਾਸ ਨੇ ਕਿਹਾ। ਇਸ ਲਈ ਅਸਾਂ ਦੀ ਇੱਛਾ ਹੈ, ਅਗਰ ਆਪ ਜੈਸਾ ਸੂਰਮਾ ਖਾਲਸਾ ਫੌਜ ਦੀ। ਸਿੰਘ ਸਾਹਿਬ, ਮੈਂ ਕੁਝ ਆਖਣਾ ਚਾਹੁੰਦਾ ਹਾਂ, ਮਾਧੋਦਾਸ ਨੇ ਟੋਕਿਆ। ਮਨ ਵਿੱਚ ਜੋ ਵੀ ਹੈ ਬਿਨਾਂ ਝਿਜਕ ਕਹਿਣਾ ਚਾਹੀਏ, ਆਖ ਕੇ ਗੁਰੂ ਮਾਧੋਦਾਸ ਦੇ ਮੁਖ ਵੱਲ ਤੱਕਣ ਲੱਗੇ। ਸਿੰਘ ਸਾਹਿਬ, ਮੇਰੀਆਂ ਸ਼ੰਕਾਵਾਂ ਨਿਰਮੂਲ ਵੀ ਹੋ ਸਕਦੀਆਂ ਹਨ ਤੇ ਬਹੁਤ ਅਹਿਮ ਵੀ। ਮਾਧੋਦਾਸ ਬਹੁਤ ਸੋਚ ਕੇ ਬੋਲਣ ਲੱਗਾ। ਸੰਕੋਚ ਨਹੀਂ ਕਰਨਾ ਮਾਧੋਦਾਸ, ਖੁੱਲ੍ਹ ਕਰ ਕਹੋ, ਗੁਰੂ ਨੇ ਕਿਹਾ। ਮੈਂ ਸੋਚਦਾ ਹਾਂ, ਆਪ ਮੈਨੂੰ ਕਿਉਂ ਭੇਜ ਰਹੇ ਹੋ ਪੰਜਾਬ ਵੱਲ? ਆਪ ਖੁਦ ਕਿਉਂ ਨਹੀਂ ਜਾਣਾ ਚਾਹੁੰਦੇ? ਮੇਰੇ ਨਾਲੋਂ ਆਪ ਦਾ ਪ੍ਰਭਾਵ ਸਿੰਘਾਂ ਉੱਪਰ ਵਧੇਰੇ ਹੈ। ਉੱਧਰ ਨਾ ਕੋਈ ਮੈਨੂੰ ਜਾਣਦਾ ਹੈ, ਨਾ ਮੈਨੂੰ।
ਮੈਂ ਕਿਸੇ ਨੂੰ ਜਾਣਦਾ ਹਾਂ, ਇਸ ਕਾਰਨ ਮੈਂ ਪਰੇਸ਼ਾਨ ਹਾਂ। ਆਪ ਦਾ ਪਰੇਸ਼ਾਨ ਹੋਣਾ ਵਾਜਬ ਹੈ ਮਾਧੋਦਾਸ। ਹਰ ਕੋਈ ਇਸ ਤਰ੍ਹਾਂ ਸੋਚ ਸਕਦਾ ਹੈ। ਆਪ ਇੰਨਾ ਤਾਂ ਜਾਣਦੇ ਹੋ, ਮੁਗਲਾਂ ਨਾਲ ਯੁੱਧ ਇੰਨਾ ਸੌਖਾ ਨਹੀਂ ਹੈ। ਮੁਗਲਾਂ ਪਾਸ ਇੰਨੀ ਤਾਕਤਵਰ ਸੈਨਾ ਹੈ, ਉਸ ਨੂੰ ਕੁਝ ਸੈਂਕੜੇ ਸਿਪਾਹੀ ਭਾਂਜ ਨਹੀਂ ਦੇ ਸਕਦੇ। ਇਹਨਾਂ ਵਿਰੁੱਧ ਪੂਰੀ ਹਿੰਦ ਨੂੰ ਉੱਠਣਾ ਪਵੇਗਾ। ਅਗਰ ਅੱਜ ਇੱਕ ਬੈਰਾਗੀ ਆਪਣੀ ਸੋਚ ਬਦਲ ਲੈਂਦਾ ਹੈ ਤੇ ਕੱਲ੍ਹ ਨੂੰ ਮਰਾਠੇ, ਅਗਲੇ ਕੱਲ੍ਹ ਨੂੰ ਰਾਜਪੂਤ, ਫਿਰ ਪਹਾੜੀ ਰਾਜੇ ਸਭ ਇਕਜੁੱਟ ਹੋ ਕੇ ਇਹਨਾਂ ਹਮਲਾਵਰਾਂ ਨਾਲ ਭਿੜਨਗੇ ਤਾਂ ਦੋ ਗੱਲਾਂ ਅਵੱਸ਼ ਹੋਣਗੀਆਂ, ਜਾਂ ਮੁਗਲਾਂ ਦੀਆਂ ਕਬਰਾਂ ਹਿੰਦ ਵਿੱਚ ਬਣਨਗੀਆਂ ਤੇ ਜਾਂ ਫਿਰ ਹਿੰਦ ਦੀ ਧਰਤੀ ਛੱਡ ਜਾਣਗੇ। ਮਾਧੋਦਾਸ, ਅਸੀਂ ਹੁਣ ਵੀ ਜੰਗ ਦੇ ਮੈਦਾਨ ਤੋਂ ਬਾਹਰ ਨਹੀਂ ਹਾਂ। ਦਿਨ ਰਾਤ ਇਹੀ ਸੋਚ ਲਈਦੀ ਹੈ, ਮੁਗਲਾਂ ਨੂੰ ਸਾਵਾਂ ਹੋ ਕੇ ਕਿਵੇਂ ਟੱਕਰਿਆ ਜਾਵੇ। ਆਪ ਜੈਸੇ ਸੂਰਮੇ ਨੂੰ ਪੰਜਾਬ ਵੱਲ ਰਵਾਨਾ ਕਰਕੇ ਅਸੀਂ ਮਰਾਠਾ ਯੋਧਿਆਂ ਨਾਲ ਮਿਲਾਪ ਕਰਾਂਗੇ, ਰਾਜਪੂਤਾਨੇ ਜਾਵਾਂਗੇ। ਜਿੰਨੇ ਸਿੰਘ ਮੈਦਾਨ ਵਿੱਚ ਕੰਮ ਆਉਣਗੇ, ਸ਼ਹੀਦੀਆਂ ਪਾਉਣਗੇ, ਉਹਨਾਂ ਤੋਂ ਕਈ ਗੁਣਾ ਵਧੇਰੇ ਅਸੀਂ ਹੋਰ ਮਰਜ਼ੀ ਵਾਲੇ ਤਿਆਰ ਕਰਕੇ ਭੇਜਾਂਗੇ। ਇਹ ਕੰਮ ਕਿਸੇ ਦੂਸਰੇ ਦੇ ਵੱਸ ਦਾ ਨਹੀਂ। ਇਸੇ ਲਈ ਅਸੀਂ ਆਪਣੇ ਆਪ ਨੂੰ ਜੰਗ ਦੇ ਮੈਦਾਨ ਤੱਕ ਸੀਮਿਤ ਨਹੀਂ ਰੱਖਣਾ ਚਾਹੁੰਦੇ। ਜੰਗ ਦੇ ਮੈਦਾਨ ਵਿੱਚ ਲੜਨਾ ਤਾਂ ਸੂਰਮਗਤੀ ਵਾਲਾ ਕਾਰਜ ਹੈ ਹੀ, ਪਰ ਪਿੱਛੇ ਰਹਿ ਕੇ ਜੰਗ ਨੂੰ ਨਿਰੰਤਰ ਜਾਰੀ ਰੱਖਣ ਦੇ ਵਸੀਲੇ ਬਣਾਈ ਰੱਖਣਾ ਵੀ ਬਹੁਤ ਵੱਡਾ ਕਾਰਜ ਹੈ। ਅਸੀਂ ਸਿੰਘ ਸਾਹਿਬ, ਮੇਰੀਆਂ ਸਾਰੀਆਂ ਸ਼ੰਕਾਵਾਂ ਨਿਵਰਤ ਹੋ ਗਈਆਂ। ਮੈਂ ਇਹ ਚੋਲਾ ਲਾਹ ਕੇ ਕਮਰ ਕੱਸਾ ਕਰਨ ਲਈ ਰਾਜ਼ੀ ਹਾਂ। ਮਾਧੋਦਾਸ ਨੇ ਅੱਜ ਪਹਿਲੀ ਵਾਰ ਗੁਰੂ ਸਾਹਮਣੇ ਸੀਸ ਝੁਕਾ ਕੇ ਨਮਸਕਾਰ ਕੀਤਾ। ਗੁਰੂ ਦੇ ਚਿਹਰੇ ਉੱਪਰ ਖੁਸ਼ੀ ਫੈਲ ਗਈ। ਬੋਲੇ, ਕੱਲ੍ਹ ਸਵੇਰੇ ਅਸੀਂ ਕੁਝ ਐਲਾਨ ਕਰਾਂਗੇ। ਸਿੰਘ ਇਸ ਨੂੰ ਚਮਤਕਾਰ ਵੀ ਆਖ ਸਕਦੇ ਨੇ। ਮਾਧੋਦਾਸ, ਅਸੀਂ ਕੁਝ ਦਿਨਾਂ ਤੋਂ ਇੱਕ ਗੱਲ ਆਖਣ ਦੀ ਸੋਚ ਰਹੇ ਹਾਂ। ਹੁਣ ਉਹ ਸਮਾਂ ਆ ਗਿਆ ਹੈ। ਕਹੋ ਸਿੰਘ ਸਾਹਿਬ, ਆਪ ਨੂੰ ਗੱਲ ਆਖਣ ਲਈ ਸਮੇਂ ਦੀ ਉਡੀਕ ਕਰਨੀ ਪਏ, ਇਹ ਮੇਰੀ ਸਮਝ ਤੋਂ ਬਾਹਰ ਦੀ ਗੱਲ ਹੈ। ਹਰ ਕਾਰਜ ਵਿੱਚ ਸਮਾਂ ਬੜਾ ਮਹੱਤਵ ਰੱਖਦਾ ਹੈ। ਕਹੋ ਗੁਰੂ ਜੀ, ਬੰਦਾ ਹਾਜ਼ਰ ਹੈ। ਮਾਧੋਦਾਸ ਗੁਰੂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਇਆ ਬੋਲਿਆ, ਮਾਧੋਦਾਸ, ਅਸੀਂ ਜਦ ਵੀ ਆਪ ਵੱਲ ਦੇਖਦੇ ਹਾਂ ਤਾਂ ਇਸ ਚਿਹਰੇ ਵਿੱਚ ਸਾਨੂੰ ਆਪਣਾ ਹੀ ਰੂਪ ਵਿਖਾਈ ਦਿੰਦਾ ਹੈ। ਅਸੀਂ ਸਿੰਘਾਂ ਨੂੰ ਕਹਾਂਗੇ, ਗੁਰੂ ਦੇ ਇਸ ਬੰਦੇ ਨੂੰ ਗੁਰੂ ਦਾ ਹੀ ਰੂਪ ਜਾਣੋ। ਮਾਧੋਦਾਸ ਗੁਰੂ ਦੇ ਚਿਹਰੇ ਵੱਲ ਭਾਵੁਕ ਹੋਇਆ ਤੱਕਣ ਲੱਗਾ। ਗੁਰੂ ਜੀ, ਮੇਰੇ ਪ੍ਰਤੀ ਇੰਨਾ ਭਰੋਸਾ, ਇੰਨੀ ਅਪਣੱਤ ਨਾ ਵਿਖਾਓ। ਮੈਂ ਖੋਟੇ ਨਸੀਬਾਂ ਵਾਲਾ ਹਾਂ। ਮੈਨੂੰ ਜਿਸ ਚਾਹਿਆ। ਮਾਧੋਦਾਸ, ਕੁਝ ਨਹੀਂ ਕਹਿਣਾ।
ਕੱਲ੍ਹ ਸੁਬਹ ਸਮੇਂ ਸਿਰ ਗੁਰੂ ਦਰਬਾਰ ਪਹੁੰਚ ਜਾਣਾ, ਗੁਰੂ ਨੇ ਆਦੇਸ਼ ਦੇਣ ਵਾਂਗ ਕਿਹਾ। ਮਾਧੋਦਾਸ ਅੰਦਰੋਂ ਬਾਹਰੋਂ ਆਪਣੇ ਆਪ ਨੂੰ ਹਲਕਾ ਹਲਕਾ ਮਹਿਸੂਸ ਕਰਦਾ ਉੱਠ ਖੜਿਆ। ਮਾਧੋਦਾਸ ਅੰਦਰ ਇੱਕ ਅਜੀਬ ਤਰ੍ਹਾਂ ਦੀ ਖਲਬਲੀ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ ਅਜਿਹਾ ਕਿਉਂ ਹੋ ਰਿਹਾ ਹੈ। ਇੰਨਾ ਜ਼ਰੂਰ ਭਾਸਦਾ ਸੀ ਕੁਝ ਗਲਤ ਹੋ ਰਿਹਾ ਹੈ ਜਾਂ ਹੋਣ ਵਾਲਾ ਹੈ। ਮੱਠ ਵਿੱਚ ਉਹ ਬਹੁਤਾ ਨਾ ਰੁਕਿਆ, ਗੋਦਾਵਰੀ ਨਦੀ ਦੇ ਕੰਢੇ ਚਲਿਆ ਗਿਆ, ਸੋਚਾਂ ਵਿੱਚ ਲਹਿ ਗਿਆ। ਸਿੱਖਾਂ ਦਾ ਗੁਰੂ ਮੇਰੇ ਵਿੱਚ ਕੀ ਅਜਿਹਾ ਦੇਖ ਰਿਹਾ ਹੈ, ਮੇਰੇ ਉੱਪਰ ਇੰਨਾ ਭਰੋਸਾ ਕਰਨ ਲੱਗਾ ਹੈ। ਉਸ ਨੂੰ ਪਤਾ ਨਹੀਂ ਮੈਂ ਕਿੰਨਾ ਨਿਭਾਗਾ ਹਾਂ। ਬਚਪਨ ਵਿੱਚ ਮਾਤਾ ਪਿਤਾ ਵਿਛੜ ਗਏ। ਗੁਰੂ ਜਾਨਕੀ ਪ੍ਰਸਾਦ ਵਿੱਚ ਮੈਂ ਪਿਤਾ ਵੇਖਿਆ, ਉਹ ਵੀ ਨਹੀਂ ਰਿਹਾ। ਸਵਾਮੀ ਰਾਮਦਾਸ ਨੇ ਮੈਨੂੰ ਆਪਣੇ ਪੁੱਤਰਾਂ ਵਾਂਗ ਪਿਆਰ ਦਿੱਤਾ, ਉਹ ਵੀ ਇਸ ਸੰਸਾਰ ਤੋਂ ਜਲਦੀ ਕੂਚ ਕਰ ਗਏ। ਯੋਗੀ ਔਘੜਨਾਥ ਨੇ ਮੇਰੀ ਬਾਂਹ ਫੜੀ, ਆਪਣੀ ਸਾਰੀ ਵਿੱਦਿਆ ਮੈਨੂੰ ਸਿਖਾਈ, ਉਹ ਵੀ ਨਾ ਰਹੇ। ਹੁਣ ਸਿੱਖਾਂ ਦੇ ਗੁਰੂ ਆਖਦੇ ਨੇ ਤੇਰੇ ਵਿੱਚ ਮੈਨੂੰ ਆਪਣਾ ਰੂਪ ਦਿਸਦਾ ਹੈ। ਇਹ ਸਭ ਠੀਕ ਨਹੀਂ ਹੈ। ਗੁਰੂ ਦੀ ਉਮਰ ਹੀ ਹਾਲੇ ਕਿੰਨੀ ਕੁ ਹੈ। ਮੈਂ ਅਜਿਹੇ ਕੰਮ ਕਰਾਂਗਾ ਗੁਰੂ ਮੈਨੂੰ ਨਫ਼ਰਤ ਕਰਨ ਲੱਗੇ। ਗੁਰੂ ਦਾ ਮੇਰੇ ਪ੍ਰਤੀ ਮੋਹ ਭੰਗ ਕਰਨਾ ਹੀ ਠੀਕ ਹੈ। ਗੁਰੂ ਨੂੰ ਦੱਸਣ ਦੀ ਜ਼ਰੂਰਤ ਨਹੀਂ, ਮੈਂ ਤਾਂ ਸੜੇ ਨਸੀਬਾਂ ਵਾਲਾ ਹਾਂ। ਜੋ ਵੀ ਮੈਨੂੰ ਆਪਣਾ ਸਮਝਦਾ ਹੈ, ਮੈਨੂੰ ਪਿਆਰ ਜਾਂ ਸਨੇਹ ਜਤਾਉਂਦਾ ਹੈ, ਕੋਈ ਘਟਨਾ ਵਾਪਰ ਜਾਂਦੀ ਹੈ। ਗੁਰੂ ਨੇ ਅਜੇ ਵੱਡੇ ਕਾਰਜ ਕਰਨੇ ਹਨ, ਅਜੇ ਮੁਗਲਾਂ ਦੇ ਪਾਪਾਂ ਦੀ ਉਹਨਾਂ ਨੂੰ ਸਜ਼ਾ ਦੇਣੀ ਹੈ, ਅਜੇ ਇਸ ਦੇਸ਼ ਦੇ ਲੋਕਾਂ ਨੂੰ ਮੁਗਲਾਂ ਦੇ ਅੱਤਿਆਚਾਰਾਂ ਤੋਂ ਬੇਖੌਫ ਹੋ ਕੇ ਜਿਉਣਾ ਕੀ ਹੁੰਦਾ ਹੈ ਇਹ ਦੱਸਣਾ ਹੈ। ਗੁਰੂ ਨੂੰ ਚੌਕੰਨਾ ਕਰਨਾ ਹੋਏਗਾ। ਗੁਰੂ ਦਰਬਾਰ ਅੰਦਰ ਤਰ੍ਹਾਂ ਤਰ੍ਹਾਂ ਦੇ ਸ਼ਰਧਾਲੂ ਮੈਂ ਆਉਂਦੇ ਵੇਖੇ ਨੇ। ਇਹਨਾਂ ਵਿੱਚ ਮੁਸਲਮਾਨ ਵੀ ਹੁੰਦੇ ਨੇ, ਮਰਾਠੇ ਵੀ ਤੇ ਰਾਜਪੂਤ ਵੀ, ਪਠਾਣ ਵੀ। ਕੋਈ ਸਿੱਖਾਂ ਦੇ ਅੰਦਰ ਵੀ ਦੁਸ਼ਮਣ ਬੈਠਾ ਹੋਵੇ, ਕੀ ਪਤਾ। ਮਨ ਅੰਦਰ ਛੁਪੀ ਈਰਖਾ, ਘ੍ਰਿਣਾ ਅਤੇ ਪਾਪ ਨੂੰ ਕੋਈ ਨਹੀਂ ਵੇਖ ਸਕਦਾ। ਗੁਰੂ ਨੂੰ ਸਾਵਧਾਨ ਕਰਨਾ ਹੋਏਗਾ। ਮੱਕਾਰੀ ਅਤੇ ਗੱਦਾਰੀ ਘਾਤਕ ਹਥਿਆਰਾਂ ਨਾਲੋਂ ਵੀ ਵਧੇਰੇ ਖਤਰਨਾਕ ਹੁੰਦੀ ਹੈ। ਗੁਰੂ ਨੂੰ ਦੱਸਣਾ ਪਏਗਾ। ਕਿਸੇ ਦਾ ਆਖਰ ਜਾਂ ਅੰਤ ਕਹਿਣਾ ਬੜਾ ਸੌਖਾ ਹੈ, ਪਰ ਆਖਰ ਵੇਖਣਾ ਜਾਂ ਸਹਿਣਾ ਬਹੁਤ ਔਖਾ ਹੈ। ਮਾਧੋਦਾਸ ਨਦੀ ਦੇ ਵਹਿੰਦੇ ਪਾਣੀ ਵਾਂਗ ਹੀ ਖਿਆਲਾਂ ਵਿੱਚ ਵਹਿੰਦਾ ਜਾ ਰਿਹਾ ਸੀ। ਸੂਰਜ ਗੋਦਾਵਰੀ ਦੇ ਪਾਣੀਆਂ ਵਿੱਚ ਡੁੱਬ ਗਿਆ ਸੀ। ਇੱਕ ਬੈਰਾਗੀ ਸਾਧੂ ਸਾਹੋ ਸਾਈ ਹੋਇਆ ਦੌੜਦਾ ਮਾਧੋਦਾਸ ਨੂੰ ਲੱਭਦਾ ਆਇਆ। ਸੁਆਮੀ, ਸੁਆਮੀ, ਸਿੱਖਾਂ ਦੇ ਗੁਰੂ ਨੂੰ ਇੱਕ ਪਠਾਣ ਨੇ ਛੁਰਾ ਘੋਪ ਦਿੱਤਾ ਹੈ। ਮਾਧੋਦਾਸ ਲੇਰ ਨਿਕਲ ਗਈ ਤੇ ਉਹ ਸਿੰਘਾਂ ਦੇ ਪੜਾਅ ਵੱਲ ਦੌੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ Baba bnda singh ji ਦੇ ਜੀਵਨ ਇਤਿਹਾਸ ਦੇ ਉੱਪਰ ਵੀਡੀਓ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।